ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਟਾਈਮ 10:30 ਦਾ ਤੇ ਤਰੀਕ ਹੋ ਗਈ ਹੈ ਜੀ ਅੱਜ 31 ਦਸੰਬਰ, ਸਾਲ ਦਾ ਅਖੀਰਲਾ ਦਿਨ। ਤੇ ਉੱਠੇ ਆ ਹੁਣੇ ਸੁੱਤੇ। ਤੇ ਅੱਜ ਕੱਲ੍ਹ ਸਾਡੇ ਨਾਲ ਕੋਈ ਦੋਸਤ ਸੀ ਫਰਾਂਸ ਤੇ ਤੁਰਕੀ ਤੋਂ, ਤੇ ਅੱਜ ਜਿਹੜਾ ਤੁਰਕੀ ਵਾਲਾ ਮਿੱਤਰ ਆ ਉਹ ਬ੍ਰੇਕਫਾਸਟ ਬਣਾਉਣ ਡਿਆ ਤੇ ਤੁਹਾਨੂੰ ਅੱਜ ਦਿਖਾਉਂਦੇ ਤੁਰਕੀ ਵਾਲੇ ਬ੍ਰੇਕਫਾਸਟ ਕਿੱਦਾਂ ਦਾ ਕਰਦੇ ਆ ਇਨ ਦਾ ਮਾਰਨਿੰਗ। ਮਿਲਦੇ ਆ। ਇੱਧਰ ਬਣ ਡਿਆ ਜੀ ਫਰਾਈਜ਼, ਤੇ ਇੱਧਰ ਬਣ ਡਿਆ ਗੰਢੇ, ਤੇਲ ਦੇ ਉੱਤੇ ਪਾਤੀ ਆ ਪੈਪਰਿਕਾ, ਸ਼ਿਮਲਾ ਮਿਰਚ ਤੇ ਲਸਣ। ਤੇ ਹੁਣ ਉਹ ਟਮਾਟਰ ਦੀ ਪਿਊਰੀ ਆ, ਉਹ ਪਾਉਣ ਲੱਗੇ ਇਹਦੇ ਉੱਤੇ। ਪਾ ਤੇ ਆ ਜੀ ਨੇ ਟਮਾਟਰ। ਮਿਰਚ ਲਾਈ ਜਾਂਦੇ ਆ, ਉੱਧਰ ਫਰਾਈਆਂ ਤਿਆਰ ਹੋਣ ਡਈਆਂ। ਬਣਾ ਕੇ ਉਹ ਸਾਰੀ ਪਿਊਰੀ ਦੇ ਉੱਤੇ ਪਾ ਤੇ ਆ ਆਂਡੇ ਭੰਨ ਕੇ। ਮੈਨੂੰ ਇਹਨਾਂ ਸਾਈਡ ਤੇ ਕਰਤਾ ਕਿ ਮੈਂ ਆਂਡੇ ਨਹੀਂ ਖਾਣਾ। ਵਿਦਆਊਟ ਆਂਡੇ, ਵਿਦ ਆਂਡੇ। ਤੇ ਆਹ ਫਰਾਈਜ਼ ਫਿਰ ਰੈਡੀ ਹੋਣੀ ਆ ਤੇ ਕਰਦੇ ਆ ਬ੍ਰੇਕਫਾਸਟ।
Okay.
Breakfast ਬਣ ਕੇ ਤਿਆਰ ਆ ਜੀ, ਨਾਲ ਕੌਫੀ ਤੇ ਖਾਣੇ ਆ। ਜੀ, ਅੱਜ ਬਣ ਡਿਆ ਜੀ ਚਿੱਟੇ ਛੋਲੇ। ਤੇ ਇਹ ਪੈਕ ਫੂਡ ਹੀ ਆਉਂਦਾ, ਉਬਲੇ ਹੀ ਆ ਲਗਭਗ, ਬਸ ਸਾਰੀ ਸਬਜ਼ੀ ਬਣਾ ਕੇ ਉਹ 'ਚ ਪਾ ਕੇ ਤੇ ਥੋੜ੍ਹਾ ਜਿਹਾ ਰਿੰਨਾਂਗੇ। ਤੇ ਅੱਜ ਸਾਲ ਦਾ ਆਖਰੀ ਦਿਨ ਤੇ ਕੁਝ ਕੁ ਇੱਥੋਂ ਦੇ Belgium ਦੋਸਤ ਆਉਣ ਡੇ ਉਹਨਾਂ ਦੇ ਸਾਰਿਆਂ ਦੇ, ਤੇ ਆਂਹਦੇ ਵੀ ਅੱਜ ਆਪਾਂ ਵੱਖੋ ਵੱਖ ਤਰ੍ਹਾਂ ਦਾ ਫੂਡ ਟਰਾਈ ਕਰਾਂਗੇ, ਇੰਡੀਅਨ ਵੀ, ਦੂਜਾ ਤੀਜਾ ਸਾਰਾ। ਅਸੀਂ ਆਪਣਾ ਇੰਡੀਅਨ ਬਣਾ ਕੇ ਤੇ ਅਸੀਂ ਨਿਕਲਣ ਚੱਲੇ ਆਂ ਬਾਹਰ ਨੂੰ। ਆਪੇ ਬਾਅਦ ਚੋਂ ਆਉਣਗੇ, ਜਿਹੜਾ ਕੋਈ ਉਹਨੇ ਆਪਣੇ ਹਿਸਾਬ ਦਾ, ਫਰਾਂਸ ਵਾਲਿਆਂ ਫਰਾਂਸ ਦਾ ਬਣਾ ਦੇਣਾ ਵਾ ਤੇ ਤੁਰਕੀ ਵਾਲਿਆਂ ਸਵੇਰੇ ਅੱਜ ਖਵਾਤਾ ਵਾ ਬਣਾ ਕੇ, ਤੇ ਫਿਰ ਚੱਲਦੇ ਆਂ ਬਾਹਰ ਨੂੰ ਤੇ ਨਵਾਂ ਸਾਲ ਮਨਾਵਾਂਗੇ ਅੱਜ ਰਾਤ ਬਾਹਰ ਹੀ। ਤੇ ਚੱਲਣ ਡਿਆ ਕੰਮ।
Okay.
Looking really good.
Smells even better.
<laughs> ਚੱਲਣ ਲੱਗਾ ਜੀ ਨਿਊ ਈਅਰ ਡਿਨਰ।
Nice table. Don't breathe.
<laughs> Time ਰਾਤ ਦੇ 12 ਵੱਜਣ ਤੋਂ ਥੋੜ੍ਹਾ ਜਿਹਾ ਹੀ ਘੱਟ, 10-15 ਮਿੰਟ ਹੀ, ਤੇ ਡਿਨਰ ਕਰਕੇ ਨਿਊ ਈਅਰ ਦਾ।
ਮੇਨ ਸਟਰੀਟ ਤੇ ਆ ਗਏ ਹੁਣ।
ਆ ਗਏ ਆ ਬਾਹਰ ਚਰਚ ਦੇ ਲਾਗੇ, ਚਰਚ ਦੇ ਲਾਗੇ। ਤੇ ਨਵੇਂ ਸਾਲ ਦੀਆਂ ਰੌਣਕਾਂ ਲੱਗੀਆਂ ਪਈਆਂ ਵਾ, ਪਟਾਕੇ ਚੱਲਣੇ ਸ਼ੁਰੂ ਹੋ ਗਏ ਆ ਤੇ ਵੰਨ ਸੁਵੰਨੇ ਲੋਕ ਆਲੇ ਦੁਆਲੇ ਵੇਖੋ। ਹਲੇ 12 ਵੱਜਣੇ ਆ, 12 ਵਜੇ ਤੇ ਕਰਨਗੇ ਧਮਾਲ। ਰੌਣਕਾਂ ਲੱਗੀਆਂ ਪਈਆਂ ਨੇ। ਹਵਾ ਬਹੁਤ ਤੇਜ਼ ਆ, ਠੰਡ ਫੁੱਲ ਹੋਈ ਪਈ ਆ। ਹਵਾ ਇੰਨੀ ਤੇਜ਼ ਵਗਣ ਡਈ ਕਿ ਹੱਥੋਂ ਫੋਨ ਛੁੱਟਣ ਡੇ ਆ। ਫੋਨ ਛੁੱਟ ਚੱਲਿਆ ਸੀ ਹੱਥੋਂ ਮੇਰਾ। ਇਹ ਅਗਲੀ ਸਟਰੀਟ ਵੇਖ ਸਕਦੇ ਜਗਦੀ, ਉਹ ਜਿੱਥੋਂ ਆਪਾਂ ਰੋਜ਼ ਲੰਘਦੇ ਰਹੇ ਆ। ਆਹ ਵਿਚਾਰੀ ਚਲਾਉਣ ਦੇ ਤੇ ਚੱਲਣ ਹੀ ਨਹੀਂ ਡਿਆ, ਇੱਥੇ ਕੀ ਰਹਿ ਜਾਂਦੇ ਹਵਾ ਜ਼ਿਆਦੀ ਕਰਕੇ। ਹੱਸੀ ਹੱਸੀ ਜਾਂਦੇ ਯਾਰ ਉਹ ਵਿਚਾਰੇ। ਉਹਦੀ ਵੀਡੀਓ ਬਣਾਉਣ ਨੂੰ ਨੇ ਵੀਡੀਓ ਬਣਾਉਣ ਨੂੰ ਪਟਾਕੇ ਰੱਖੇ, ਚੱਲੇ ਹੀ ਨਹੀਂ ਉਹਦੇ ਵਿਚਾਰੀ ਦੇ। ਆਹ ਨੁੱਕਰ ਤੇ ਵੇਖੋ।
ਹਾਂਜੀ, ਟਾਈਮ ਰਾਤ ਦੇ 1 ਦਾ ਤੇ ਨਿਊ ਈਅਰ ਵੇਖ ਕੇ, ਪਟਾਕੇ ਚੱਲਦੇ ਵੇਖ ਕੇ ਤੇ ਹੁਣ ਤਿਆਰੀ ਆ ਜੀ ਅੱਗੇ ਚੱਲਣ ਜਾਣ ਲੱਗੇ ਆ ਜੀ ਫਰਾਂਸ। ਹੁਣ ਫਰਾਂਸ ਜਾਵਾਂਗੇ, ਪੈਰਿਸ, ਜਿੱਥੇ ਆਈਫਲ ਟਾਵਰ ਆ। ਤੇ 2 ਵਜੇ ਦੀ ਸਾਡੀ ਟਿਕਟ ਆ। ਤੇ ਨਜ਼ਾਰੇਦਾਰ ਕੰਮ ਇਹ ਆ ਕਿ ਨਵੇਂ ਸਾਲ ਕਰਕੇ Belgium ਦੀਆਂ ਸਾਰੀਆਂ ਟ੍ਰੇਨਾਂ ਤੇ ਬੱਸਾਂ ਫ੍ਰੀ ਕਰਤੀਆਂ ਵਾ ਜਿਹੜੀਆਂ ਅੰਦਰੋਂ ਅੰਦਰ ਚੱਲਦੀਆਂ। ਜਿਹੜਾ ਬੱਸ ਸਟੇਸ਼ਨ ਤੋਂ ਅਸੀਂ ਬਹਿਣਾ ਵਾ, ਇੱਥੋਂ ਹੈਗਾ 4-5 ਕਿਲੋ, 5 ਕਿਲੋਮੀਟਰ ਹੈਗਾ ਵਾ ਤੇ ਅਸੀਂ ਟਰਾਮ ਤੇ ਬਹਿ ਕੇ ਚੱਲ ਜਾਣਾ ਵਾ, ਸਾਨੂੰ ਟਿਕਟ ਲੈਣ ਦੀ ਲੋੜ ਨਹੀਂ, ਫ੍ਰੀ ਮਿਲ ਜਾਣੀ, ਫ੍ਰੀ ਆ ਨਵੇਂ ਸਾਲ ਕਰਕੇ। ਤੇ ਸਾਡੇ ਨਾਲ ਸਾਡੇ ਮਿੱਤਰ ਹੈਨਰੀ ਜੀ ਸਾਨੂੰ ਬਸ ਚੜਾਉਣ ਚੱਲੇ ਆ, ਸਟੇਸ਼ਨ ਤੇ ਛੱਡ ਕੇ ਆਉਣਗੇ। ਤੇ ਤਿਆਰੀਆਂ ਫਰਾਂਸ ਦੀਆਂ?
ਤਿਆਰੀਆਂ, ਤਿਆਰੀਆਂ।
ਸਾਨੂੰ ਅੱਡੇ ਤੇ ਪਹੁੰਚਾ ਕੇ ਆਉਣਗੇ।
<laughs>
ਤੇ ਬਸ ਟਰਾਮ ਦੀ ਵੇਟ ਰਹੇ ਹਾਂ, ਉਹ ਟਰਾਮ ਹੀ ਆ ਗਈ।
Yeah, tram is there.
ਇਹ ਹੁਣ ਫ੍ਰੀ ਆ ਸਾਡੇ ਲਈ ਤੇ ਜਾਵਾਂਗੇ ਜੀ ਬੱਸ ਅੱਡੇ, North Belgium North Station. Tram is almost free. ਇਦਾਂ ਲੱਗਦਾ ਵੀ ਇਹ ਟਰਾਮ ਕਿਤੇ ਹੁਣ ਸਾਡੇ ਲਈ ਆਈ ਆ, ਕੋਈ ਹੈ ਹੀ ਨਹੀਂ ਵਿੱਚ ਇਹਦੇ। ਡੱਚ ਤੇ ਫਰੈਂਚ।
12 ਵਜੇ ਤੋਂ ਬਾਅਦ ਫ੍ਰੀ ਆ।
ਸਵੇਰ ਦੇ 5 ਵਜੇ ਤੱਕ, ਹਾਂ, ਸਵੇਰ ਦੇ 5:30, 6 ਵਜੇ ਤੱਕ ਸਵੇਰ ਦੇ ਫ੍ਰੀ ਆ।
ਨਹੀਂ, ਨਹੀਂ, 2:30 ਵਜੇ ਤੱਕ।
ਰਾਤ ਦੇ 2:30 ਵਜੇ ਤੱਕ? 2:30 ਵਜੇ ਤੱਕ। ਜਿਹੜਾ ਖਾਧੀ ਪੀਤੀ ਵਾਲੇ ਘਰੋਂ ਘਰੀ ਪਹੁੰਚ ਜਾਣ ਟਾਈਮ ਨਾਲ ਹੀ। ਤੇ ਬਸ ਚੱਲਦੇ ਜਾਂਦੇ ਹਨ। ਤੇ ਬਹੁਤ ਹੀ ਵਧੀਆ ਤੇ ਨੇਕ ਇਨਸਾਨ ਨੇ ਹੈਨਰੀ ਜੀ ਹੁਣੀ, ਜਿਹੜੇ ਸਾਨੂੰ ਰਾਤ ਦੇ 1 ਵਜੇ ਆ ਤੇ ਇੰਨਾ, ਸਹੀ ਗੱਲ ਆ, ਇੰਨਾ ਆਪਣੇ ਨਹੀਂ ਕਰਦੇ ਜਿੰਨਾ ਇਹ ਕਰਨ ਡੇ ਸਾਡੇ ਨਾਲ।
ਆਪਣੇ ਨਹੀਂ ਕਰਦੇ ਜਿੰਨਾ ਨੇ।
ਬਾਕੀ ਗੱਲ ਉਹ ਹੁੰਦੀ ਆ ਵੀ ਜੇ ਕਹਿ ਦਈਦਾ ਜੇ ਕਿਸੇ ਦਾ ਕਰੀਏ ਤੇ ਕੋਈ ਕਰਦਾ ਵਾ। ਸਾਡੇ ਕੋਲ ਆਏ ਸੀ ਤੇ ਅਸੀਂ ਵੀ ਆਪਣੇ ਵੱਲੋਂ ਪੂਰੀ ਫੁੱਲ ਸੇਵਾ ਕੀਤੀ ਸੀ। ਤੇ ਏਅਰਪੋਰਟ ਤੋਂ ਲੈ ਕੇ ਆਏ, ਚੜ੍ਹਾ ਕੇ ਆਏ ਸਭ ਕੁਛ, ਤੇ ਹੁਣ ਉਹ ਵੀ ਆਪਣਾ ਫਰਜ਼ ਪੂਰਾ ਡਏ ਕਰਨ। ਤੇ ਸੋ ਹੁਣ ਰਾਤ 1 ਵਜੇ ਸਾਡੇ ਨਾਲ ਤੁਰੇ ਫਿਰਨ ਡੇ। ਸਾਨੂੰ ਬੱਸ ਰੇਲ ਬਦਲਣੀ ਤੇ ਅਸੀਂ ਕਿਹਾ ਸਾਨੂੰ ਦੱਸ ਦਿਓ, ਅਸੀਂ ਕਿਹਾ ਚੱਲ ਜਾਂਗੇ, ਕੋਈ ਗੱਲ ਨਹੀਂ। ਆਪਣੇ ਵੱਲੋਂ ਭਾਰੀ ਨਾ ਕਿਹਾ ਵੀ ਤੁਹਾਨੂੰ ਨਹੀਂ ਪਤਾ ਨਹੀਂ ਲੱਗਣਾ ਇੱਦਾਂ ਉੱਦਾਂ, ਤੇ ਤੁਸੀਂ ਬਸ ਚਲੋ। ਸੋ ਚਲੇ।
Go immediately.
Okay. ਇੱਕ ਵਾਰੀ ਉਹ ਆਂਦੇ ਵੀ ਤੁਸੀਂ ਬੁੱਢੇ ਹੋ ਗਏ ਤੇ ਅਸੀਂ ਜਵਾਨ ਹੀ ਹਾਲੇ। ਕਰੋ ਗੱਲ। ਉਹਨਾਂ ਕੀਤਾ ਵੀ ਇੱਕੋ ਗਾਰਡ ਲਾ ਕੇ ਤੇ ਤੁਹਾਨੂੰ ਤਿੰਨਾਂ ਬੰਦੇ ਨੇ ਇੱਕ ਵਾਰੀ ਘਲਾਤਾ, ਕਿਉਂ ਵੀ ਹੁਣ ਮਸ਼ੀਨਾਂ ਸਿਸਟਮ ਪਿਆ ਵਾ। ਤੇ ਹੁਣ ਅਸੀਂ ਮੈਟਰੋ ਉਡੀਕਾਂਗੇ, ਮੈਟਰੋ ਲੈ ਕੇ ਪੂਰਾ ਸਾਨੂੰ ਅੱਧਾ ਘੰਟਾ ਲੱਗ ਜਾਣਾ ਜਾਂਦਿਆਂ ਨੂੰ ਉੱਥੋਂ ਤੱਕ। ਤੇ ਚਲੋ ਅਸੀਂ ਤਾਂ ਉੱਥੋਂ ਬੱਸੇ ਬਹਿ ਕੇ ਚੱਲ ਜਾਣਾ, ਉਹਨਾਂ ਨੂੰ ਫੇਰ ਅੱਧਾ ਘੰਟਾ ਲੱਗ ਜਾਣਾ ਘਰ ਵਾਪਸ ਆਉਂਦਿਆਂ ਨੂੰ ਇਕੱਲਿਆਂ ਨੂੰ। ਜਦੋਂ ਹੁਣ ਇਕੱਠੇ ਆ ਉਦੋਂ ਤਾਂ ਕੋਈ ਗੱਲ ਨਹੀਂ, ਜਦੋਂ ਬੰਦੇ ਇਕੱਲੇ ਆਉਣਾ ਉਦੋਂ ਹੁੰਦਾ ਫੀਲ, ਪਰ ਇਹੋ ਨੇਕ ਦਿਲੀ ਇਨਸਾਨੀਅਤ ਹੁੰਦੀ ਆ ਵੀ ਬੇਗਾਨੇ ਸ਼ਹਿਰ 'ਚ ਕੋਈ ਇੱਦਾਂ ਲੋਕਲ ਬੰਦਾ ਸਾਥ ਦੇ ਦੇ ਤੇ ਜਾਨ ਸੌਖੀ ਹੋ ਜਾਂਦੀ ਥੋੜ੍ਹੀ। ਉਦੋਂ ਦੇ ਆਪਾਂ ਸਿਰਫ ਚਰਚ ਤੇ ਇਹਨਾਂ ਦੀਆਂ ਇਤਿਹਾਸਕ ਚੀਜ਼ਾਂ ਹੀ ਵੇਖਣ ਡਏ। ਹੁਣ ਜਾਂਦੀ ਵਾਰ ਵੇਖੋ ਕਿੱਡੀਆਂ ਸ਼ਾਨਦਾਰ ਉੱਚੀਆਂ ਉੱਚੀਆਂ ਬਿਲਡਿੰਗਾਂ ਵੀ ਹੈਗੀਆਂ ਵਾ Belgium ਬ੍ਰਸਲਸ ਦੇ ਵਿੱਚ। Belgium 'ਚ ਘੁੰਮਣ ਲਈ ਹੋਰ ਵੀ ਬੜਾ ਕੁਛ ਆ। ਇੱਕ ਬਰੂਜ ਨਾਮ ਦਾ ਇਹ ਨਿੱਕਾ ਜਿਹਾ ਪਿੰਡ ਆ, ਉਹ ਵੀ ਬਹੁਤ ਵਧੀਆ ਘੁੰਮਣ ਨੂੰ। ਪਰ ਹੁਣ ਸਾਡਾ ਧਿਆਨ ਆਈਫਲ ਟਾਵਰ ਵੱਲ ਹੋ ਗਿਆ ਸੀ, ਸੋ ਸਾਨੂੰ ਹੁਣ ਕੋਈ ਨਹੀਂ ਡੱਕ ਸਕਦਾ, ਸਿੱਧਾ ਆਉਂਦੇ ਹੁਣ ਜਾਣੇ ਫਲਿਕਸ ਬੱਸ ਦੇ ਅੱਡਿਆਂ 'ਤੇ। ਪਹੁੰਚ ਗਿਆ ਨਾਰਥ ਸਟੇਸ਼ਨ Belgium. ਇੱਥੋਂ ਲਵਾਂਗੇ ਬੱਸ, ਫਲਿਕਸ ਬੱਸ 'ਤੇ ਆਏ ਹਾਂ, ਫਲਿਕਸ ਬੱਸ 'ਤੇ ਹੁਣ ਪੈਰਿਸ ਜਾਵਾਂਗੇ। ਤੇ ਹਵਾ ਤੇ ਧੰਨ ਹੀ ਕਰਾਈ ਜਾਣ ਡਈ ਯਾਰ
ਗਲਤ ਇਨਫੋਰਮੇਸ਼ਨ ਦਈ ਜਾਂਦੇ ਰੈਜੀਓ ਜੈਟ ਤੇ ਆਏ ਆ।
ਮੇਰੇ ਖਿਆਲ ਕਿਉਂ ਓਹੋ ਸੱਚ ਰੈਜੀਓ ਜੈਟ ਤੇ ਆਏ ਆ ਜੀ, ਭੁਲੇਖਾ ਪੈ ਗਿਆ। ਰੈਜੀਓ ਜੈਟ ਤੇ ਆਏ ਤੇ ਫਲਿਕਸ ਤੇ ਚੱਲੇ ਆ। ਤੇ ਹਵਾ ਦਾ ਮੈਨੂੰ ਲੱਗਦਾ ਵਾ ਵੀ ਕਰਕੇ ਥੋੜ੍ਹੀ ਜਿਹੀ ਆਡੀਓ ਆਵਾਜ਼ ਦੀ ਥੋੜ੍ਹੀ ਜਿਹੀ ਤੰਗੀ ਆਊਗੀ ਇਹ ਵੀਡੀਓ 'ਚ, ਪਰ ਕੀ ਕਰੀਏ, ਹਵਾ ਬਹੁਤ ਜ਼ਿਆਦਾ ਤੇਜ਼ ਵਗਣ ਡਈ ਆ, ਬਹੁਤ ਜ਼ਿਆਦਾ ਜਿਹਨੂੰ ਤੇਜ਼ ਕਹੀਦੀ।
ਕੇਕ ਘੱਟ ਖਾ ਲੈਣਾ।
ਤੇ ਕੈਮਰਾ ਪਤਾ ਨਹੀਂ ਸਾਫ਼ ਕਿ ਨਹੀਂ, ਮੇਰੀ ਅੱਖਾਂ ਬੜੀਆਂ ਸਾਫ਼ ਆ। ਵੇਖੋ ਆਸਮਾਨ ਮੈਂ ਨਾ ਸੁੱਕੀਆਂ ਟਾਹਣੀਆਂ ਹਿਲਾਈ ਜਾਂਦੀ ਹਵਾ, ਹੋਰ ਇਹਨੇ ਕੀ ਕਰਨਾ, ਇਹ ਪੱਤੇ ਹੁੰਦੇ ਤੇ ਸੁੱਟਣੇ ਸੀ ਆ। ਪਹੁੰਚ ਗਿਆ ਜੀ ਬੱਸ। ਟਿਕਟਾਂ ਚੈੱਕ ਕਰਕੇ ਤੇ ਇੱਥੇ ਰੱਖ ਕੇ ਫਿਰ ਬਹਿੰਦੇ ਬੱਸ 'ਚ। ਤੇ ਭੀੜ ਲੋਕਾਂ ਇੱਦਾਂ ਪਾਈ ਵੀ ਜਿੱਦਾਂ ਇਹਨਾਂ ਸਾਡੇ ਤੋਂ ਅੱਧਾ ਘੰਟਾ ਪਹਿਲਾਂ ਪਹੁੰਚ ਜਾਣਾ ਹੁੰਦਾ ਪੈਰਿਸ।
ਸੀਟ ਬਾਰੀ ਵਾਲੀ ਸੀਟ ਇਹਨਾਂ ਨੂੰ ਮਿਲਣੀ ਹੁੰਦੀ, ਸੀਟ ਤੇ ਸਾਰੀਆਂ ਬੁਕਿੰਗ ਆ।
ਬਾਰੀ ਵਾਲੇ ਨਹੀਂ ਇਹਨਾਂ ਡਰਾਈਵਰ ਨਾਲ ਬਹਿ ਕੇ ਜਾਣਾ ਵਾ ਵੀ ਤੁਸੀਂ ਖਲੋ ਜਾਓ ਘੜੀ ਨਾਲ ਲੈ।
Fortunately, no snow.
ਹੈਂ?
Yeah. But you have to wait in the snow.
Yeah. Yes. ਤੇ ਬਸ ਹੁਣ ਫਿਰ ਇੰਗਲਿਸ਼ 'ਚ ਕਿਹਾ ਕੁਝ, ਪਰ ਸਲੈਂਗ ਥੋੜ੍ਹਾ ਤੇਜ਼ ਹੀ, ਮੈਨੂੰ ਸਮਝ ਨਹੀਂ ਆਇਆ। ਬੱਸ ਚੱਲ ਪਈ ਆ ਜੀ 2 ਵਜੇ ਦੇ ਕਰੀਬ ਤੇ ਸਵੇਰੇ 6 ਵਜੇ ਦੇ ਕਰੀਬ ਪਹੁੰਚੂਗੀ ਪੈਰਿਸ। 4 ਘੰਟਿਆਂ ਦਾ ਸਫ਼ਰ ਆ। ਤੇ ਹੁਣ ਥੋੜ੍ਹਾ ਬਹੁਤ ਸੌਂ ਲੈਂਦੇ ਜੇ ਸੁੱਤਾ ਗਿਆ ਤੇ, ਨਹੀਂ ਤੇ ਫਿਰ ਹਾਲੇ ਤੱਕ ਤੇ ਕੋਈ ਨੀਂਦ ਆਉਣ ਨਹੀਂ ਡਈ। ਮਿਲਦੇ ਹਾਂ ਸਿੱਧਾ ਚੱਲ ਕੇ ਫਰਾਂਸ ਦੇ ਵਿੱਚ ਪੈਰਿਸ।
ਹਾਂਜੀ, ਟਾਈਮ ਸਵੇਰ ਦੇ 6:30 ਦਾ, ਤਰੀਕ 1 ਜਨਵਰੀ, ਨਵੇਂ ਸਾਲ ਦਾ ਪਹਿਲਾ ਦਿਨ। ਤੇ ਪਹੁੰਚ ਗਿਆ ਜੀ ਫਰਾਂਸ, ਪੈਰਿਸ। ਤੇ ਹੁਣ ਲੱਭਦੇ ਆ ਕੋਈ ਬਾਹਰ ਜਾ ਕੇ ਰੈਸਟ ਕਰਦੇ ਆ, ਫਿਰ ਥੋੜਾ ਜਿਹਾ ਦਿਨ ਚੜੇ ਘੁੰਮਾਂ ਫਿਰਾਂਗੇ ਕੁਝ ਨਾ ਕੁਝ। ਫਰਾਂਸ ਤੁਸੀਂ ਵੇਖ ਲਓ ਵੀ ਬੱਸ ਅੱਡੇ ਇੱਥੇ ਹਾਲ ਮੰਦੇ ਹੀ ਖਲੋਤੇ ਇੱਥੇ, ਟੈਕਸੀ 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 ਕਾਂਡੇ ਜਿੱਦਾਂ ਇੰਡੀਆ ਕਰਦੇ, ਤੇ ਵੱਡੇ ਵੱਡੇ ਕੂੜਿਆਂ ਦੇ ਢੇਰ।
ਮੰਦਾ ਹੀ ਹਾਲ ਹੈ।
ਥੋੜਾ ਜਿਹਾ ਲੁਧਿਆਣੇ ਵਾਲੀ ਫੀਲ ਆਈ, ਲੁਧਿਆਣੇ ਬੱਸ ਅੱਡੇ ਵਾਲੀ। ਚਲੋ ਜੀ, ਸਤਿ ਸ੍ਰੀ ਅਕਾਲ।